ਟੋਏ, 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 ਕਾਹਲੀਆਂ ਅੱਗੇ ਟੋਏ। ਕੀ ਪੰਜਾਬ ਸਰਕਾਰ ਦੀ ਕਾਹਲੀਆਂ ਅੱਗੇ ਪੈਣਗੇ ਟੋਏ? ਕੀ ਕਾਹਲੀ ਕਾਹਲੀ ਚ sheetal angural ਦੇ ਟਰੈਪ 'ਚ ਫਸ ਗਈ ਆਮ ਆਦਮੀ ਪਾਰਟੀ ਦੀ ਸਰਕਾਰ? ਕੀ sheetal angural ਦੇ ਅਸਤੀਫਾ ਵਾਪਸੀ ਦੀ ਈਮੇਲ ਮਿਲਦੇ ਹੀ ਮਨਜ਼ੂਰ ਕਰ ਲਿਆ ਗਿਆ ਉਹਨਾਂ ਦਾ ਅਸਤੀਫਾ? ਪਰ ਕੀ ਅਸਤੀਫੇ ਤੋਂ ਪਹਿਲਾਂ ਜਾਰੀ ਹੋ ਗਈਆਂ ਦੋ ਚਿੱਠੀਆਂ ਬਚਾਉਣਗੀਆਂ sheetal angural ਦੀ ਕੁਰਸੀ? ਕੀ ਸਪੀਕਰ ਸਾਹਿਬ ਕਹਿ ਕੁਝ ਗਏ ਤੇ ਕਰ ਕੁਝ ਗਏ?
तो उनको कोई 11 तारीख की कोई डेट नहीं दी गई है अभी?
नहीं, नहीं, उनको डेट तो मिलने के लिए मेरे से आते हैं तो सबको डेट देते हैं हम। डेट तो मिलने के लिए मेरे से आते हैं तो सबको डेट देते हैं हम। डेट तो मिलने के लिए मेरे से आते हैं तो सबको डेट देते हैं हम।
ਸਪੀਕਰ ਸਾਹਿਬ ਦੀ ਇਸ ਗੱਲ ਨੂੰ ਗੌਰ ਨਾਲ ਸੁਣੋ। ਇੱਕ ਪੱਤਰਕਾਰ ਨੇ ਸਵਾਲ ਕੀਤਾ ਕਿ ਤੁਸੀਂ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਦੂਸਰੇ ਪਾਸੇ ਉਹਨਾਂ ਨੂੰ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਜਿਸ 'ਚ 11 ਤਰੀਕ ਨੂੰ ਬੁਲਾਇਆ ਗਿਆ, ਤੇ ਸਪੀਕਰ ਸਾਹਿਬ ਦਾ ਜਵਾਬ ਸੀ ਕਿ ਮੈਨੂੰ ਮਿਲਣ ਵਾਸਤੇ ਲੋਕ ਆਉਂਦੇ ਨੇ ਤੇ ਅਸੀਂ ਸਭ ਨੂੰ ਸਮਾਂ ਦਿੰਦੇ ਹਾਂ, ਇਸ ਕਰਕੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਹੈ। ਪਰ ਹੁਣ ਤੁਹਾਨੂੰ ਜਿਹੜੀ ਚਿੱਠੀ ਦਿਖਾਉਣ ਜਾ ਰਹੇ ਹਾਂ, ਉਹ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਪੀਕਰ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਲੋਕ ਮਿਲਣ ਲਈ ਆਉਂਦੇ ਨੇ ਤੇ ਇਸ ਲਈ ਉਹਨਾਂ ਨੂੰ ਸਮਾਂ ਦੇ ਦਿੱਤਾ ਗਿਆ। ਪਰ ਇੱਕ ਚਿੱਠੀ 29 ਮਈ 2024 ਨੂੰ ਜਾਰੀ ਹੋਈ ਹੈ, ਜਿਸ ਦੇ ਵਿੱਚ ਵਿਸ਼ਾ ਵੀ ਲਿਖਿਆ ਗਿਆ ਹੈ ਕਿ ਪੰਜਾਬ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਸੰਬੰਧੀ। ਸੋ ਇਸ ਚਿੱਠੀ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੈ ਕਿ ਤੁਸੀਂ 3 ਜੂਨ ਦੀ ਬਜਾਏ 11 ਜੂਨ ਨੂੰ ਸਵੇਰੇ 11 ਵਜੇ ਸਪੀਕਰ ਸਾਹਿਬ ਦੇ ਕੋਲ ਵਿਚਾਰ ਵਟਾਂਦਰਾ ਕਰਨ ਲਈ ਪਹੁੰਚੋ। 29 ਤਰੀਕ ਨੂੰ ਜਾਰੀ ਹੋਈ ਇਸ ਚਿੱਠੀ ਦੇ ਅਗਲੇ ਦਿਨ sheetal angural ਨੇ ਆਪਣਾ ਅਸਤੀਫਾ ਵਾਪਸ ਲੈ ਲਿਆ। ਪਰ ਅਚਾਨਕ ਸਪੀਕਰ ਸਾਹਿਬ ਦਾ ਮੂਡ ਬਦਲ ਗਿਆ, ਕਿਉਂਕਿ ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਜਿਸ 'ਚ ਕਿਹਾ ਕਿ ਵਿਚਾਰ ਵਟਾਂਦਰਾ ਕਰਨਾ ਹੈ ਉਹਨਾਂ ਦੇ ਅਸਤੀਫੇ ਦੇ ਸੰਬੰਧੀ। ਪਰ ਇਸ ਤੋਂ ਪਹਿਲਾਂ ਹੀ 30 ਤਰੀਕ ਨੂੰ ਇਸ ਅਸਤੀਫੇ ਨੂੰ ਮਨਜ਼ੂਰ ਕਰਨ ਦੀ ਗੱਲ ਹੁਣ ਆਖ ਦਿੱਤੀ ਗਈ ਹੈ ਤੇ 31 ਤਰੀਕ ਨੂੰ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਗਈ ਹੈ। ਪਰ 29 ਮਈ 2024 ਨੂੰ ਜਾਰੀ ਕੀਤੀ ਗਈ ਇਸ ਚਿੱਠੀ ਦਾ ਜਵਾਬ ਹੁਣ ਕੀ ਹੋਏਗਾ, ਜਿਸ 'ਚ ਵਿਸ਼ਾ ਲਿਖਿਆ ਹੈ ਪੰਜਾਬ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਸੰਬੰਧੀ ਤੇ ਥੱਲੇ ਲਿਖਿਆ ਹੈ ਕਿ ਤੁਸੀਂ 11 ਜੂਨ ਨੂੰ ਪਹੁੰਚੋ, ਇਸ ਮਸਲੇ ਤੇ ਵਿਚਾਰ ਵਟਾਂਦਰਾ ਕਰੀਏ। ਪਰ ਅਜਿਹਾ ਕੀ ਹੋ ਗਿਆ ਕਿ ਵਿਚਾਰ ਵਟਾਂਦਰੇ ਦਾ ਮੂਡ ਹੀ ਬਦਲ ਗਿਆ? ਇਸ ਚਿੱਠੀ ਨੂੰ ਜਾਰੀ ਕਰਕੇ ਸਪੀਕਰ ਸਾਹਿਬ ਦੇ ਸ਼ਾਇਦ ਧਿਆਨ 'ਚ ਨਹੀਂ ਰਿਹਾ ਕਿ ਉਹਨਾਂ ਨੇ ਵਿਚਾਰ ਵਟਾਂਦਰੇ ਦੀ ਗੱਲ ਕਹੀ ਹੈ। ਇਹੀ ਵਜ੍ਹਾ ਰਹੀ ਕਿ ਹੁਣ ਅਸਤੀਫਾ ਮਨਜ਼ੂਰ ਕਰਨ ਦੀ ਚਿੱਠੀ ਤੋਂ ਬਾਅਦ ਜਦੋਂ ਮੀਡੀਆ ਉਹਨਾਂ ਨੂੰ ਪੁੱਛ ਰਹੀ ਹੈ ਤੇ ਸਪੀਕਰ ਸਾਹਿਬ ਇਹ ਗੱਲ ਕਹਿ ਰਹੇ ਨੇ।
तो उनको कोई 11 तारीख की कोई डेट नहीं दी गई है अभी?
नहीं, नहीं, उनको डेट तो मिलने के लिए मेरे से आते हैं तो सबको डेट देते हैं हम।
ਹੁਣ ਸਪੀਕਰ ਸਾਹਿਬ ਕਹਿ ਰਹੇ ਨੇ ਕਿ ਜਦੋਂ ਕੋਈ ਮਿਲਣ ਆਂਦਾ ਤੇ ਉਸ ਨੂੰ ਅਸੀਂ ਡੇਟ ਦਿੰਦੇ ਹਾਂ, ਪਰ ਇਸ ਚਿੱਠੀ ਦਾ ਕੀ ਜਿਹੜੀ ਲਿਖਤੀ ਤੌਰ ਤੇ ਜਾਰੀ ਕਰ ਦਿੱਤੀ ਗਈ ਤੇ ਉਹ 'ਚ ਸਾਫ਼ ਤੌਰ ਤੇ ਲਿਖਤਾ ਕਿ 11 ਜੂਨ ਨੂੰ ਆਓ, ਵਿਚਾਰ ਵਟਾਂਦਰਾ ਕਰੀਏ, ਪਰ ਵਿਚਾਰ ਵਟਾਂਦਰੇ ਤੋਂ ਪਹਿਲਾਂ ਹੀ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਪਰ ਕੀ sheetal angural ਦੇ ਟਰੈਪ 'ਚ ਫਸ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ? ਕਿਉਂਕਿ sheetal angural ਦਾ ਅਸਤੀਫਾ ਮਨਜ਼ੂਰ ਨਹੀਂ ਸੀ ਹੋ ਰਿਹਾ, ਇਸ ਕਰਕੇ sheetal angural ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਤੇ ਵਾਪਸ ਲੈਂਦੇ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਰੰਤ ਅਸਤੀਫਾ ਮਨਜ਼ੂਰ ਕਰ ਲਿਆ। ਪਰ ਨਾਲ ਹੀ sheetal angural ਨੇ ਕਹਿ ਦਿੱਤਾ ਕਿ ਉਹ ਹੁਣ ਇਸ ਮਸਲੇ ਦੇ ਵਿੱਚ ਹਾਈ ਕੋਰਟ ਜਾਣਗੇ। ਤੇ ਕੀ ਕੋਰਟ ਦੇ ਵਿੱਚ ਸਪੀਕਰ ਸਾਹਿਬ ਵੱਲੋਂ ਜਾਰੀ ਹੋਈਆਂ ਦੋ ਵੱਖ-ਵੱਖ ਚਿੱਠੀਆਂ ਉਹਨਾਂ ਦੀ ਕੁਰਸੀ ਬਚਾਉਣ 'ਚ ਮਦਦਗਾਰ ਸਾਬਤ ਹੋਣਗੀਆਂ? ਕੀ ਇਹ ਚਿੱਠੀਆਂ ਹੁਣ ਕੋਰਟ 'ਚ ਵੱਡਾ ਸਬੂਤ ਬਣਨਗੀਆਂ? ਇਸ ਦਾ ਖੁਲਾਸਾ ਤਾਂ ਭਵਿੱਖ ਦੇ ਗਰਭ 'ਚ ਲੁਕਿਆ ਹੈ। ਪਰ ਫਿਲਹਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਅਸਤੀਫੇ ਨੂੰ ਮਨਜ਼ੂਰ ਤਾਂ ਕਰ ਲਿਆ ਹੈ, ਪਰ ਇੱਕ ਗੱਲ ਤੈਅ ਹੈ, ਕਿਉਂਕਿ sheetal angural ਦੇ ਜੋ ਤੇਵਰ ਨੇ ਉਹ ਕੋਰਟ 'ਚ ਜਾਣਗੇ ਤੇ ਇਸ ਮਸਲੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੁਣ ਜਵਾਬ ਦੇਣਾ ਵੀ ਔਖਾ ਹੋ ਸਕਦਾ ਹੈ, ਕਿਉਂਕਿ ਸਪੀਕਰ ਸਾਹਿਬ ਦੀਆਂ ਦੋ ਦੋ ਚਿੱਠੀਆਂ ਉਹਨਾਂ ਦੀਆਂ ਉਲਝਣਾਂ ਨੂੰ ਵਧਾ ਸਕਦੀਆਂ ਨੇ। ਕੁੱਲ ਮਿਲਾ ਕੇ sheetal angural ਦੇ ਦੋਨਾਂ ਹੱਥਾਂ 'ਚ ਲੱਡੂ ਹੈ, ਕਿਉਂਕਿ ਜੇਕਰ ਅਸਤੀਫਾ ਮਨਜ਼ੂਰ ਨਹੀਂ ਹੁੰਦਾ ਤੇ ਉਹ ਐਮਐਲਏ ਬਣੇ ਰਹਿਣਗੇ ਤੇ ਜੇਕਰ ਕੋਰਟ 'ਚ ਉਹਨਾਂ ਨੂੰ ਰਾਹਤ ਨਹੀਂ ਮਿਲਦੀ, ਅਸਤੀਫਾ ਮਨਜ਼ੂਰ ਗਿਣਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਚੋਣਾਂ ਹੋਣੀਆਂ ਤੈਅ ਨੇ। ਪਰ sheetal angural ਲੋਕ ਸਭਾ ਚੋਣਾਂ 'ਚ ਜਿਸ ਤਰੀਕੇ ਦਾ ਪ੍ਰਚਾਰ ਕਰ ਚੁੱਕੇ ਨੇ, ਉਸ ਦੇ ਨਾਲ ਉਹਨਾਂ ਦੀ ਸਥਿਤੀ ਹਲਕੇ 'ਚ ਕਾਫੀ ਮਜ਼ਬੂਤ ਹੋ ਗਈ ਹੈ ਤੇ ਚੋਣਾਂ ਜਿੱਤਣੀਆਂ ਵੀ ਉਹਨਾਂ ਵਾਸਤੇ ਔਖੀਆਂ ਨਹੀਂ ਜਾਪਦੀਆਂ। ਫਿਲਹਾਲ ਦੇਖਦੇ ਹਾਂ ਆਮ ਆਦਮੀ ਪਾਰਟੀ ਦਾ ਇਹ ਫੈਸਲਾ, ਜਿਸ ਦੇ ਵਿੱਚ ਅਸਤੀਫਾ ਮਨਜ਼ੂਰ ਕੀਤਾ ਗਿਆ ਹੈ, ਬਰਕਰਾਰ ਰਹਿੰਦਾ ਹੈ ਜਾਂ ਫਿਰ ਕੋਰਟ 'ਚ ਇਸ ਫੈਸਲੇ ਨੂੰ ਚੁਣੌਤੀ ਦੇਣ ਤੋਂ ਬਾਅਦ ਬਦਲਿਆ ਜਾ ਸਕਦਾ ਹੈ। Bureau report, Chandigarh.